ਇਹ ਕੇਰਲਾ ਦੀ ਰਾਜਧਾਨੀ ਆ। ਕੇਰਲਾ ਦੀ ਰਾਜਧਾਨੀ ਤੁਰੰਤ। ਇੱਥੇ ਇੱਕ ਗੁਰਦੁਆਰਾ ਬਣਿਆ ਤੇ ਗੁਰਦੁਆਰੇ ਨੂੰ ਵੇਖਿਆ, ਗਾੜੀ ਜਿੰਦਰੇ ਲੱਗੇ, ਸਾਡਾ ਮਨ ਜਿਹਾ ਖੱਟਾ ਹੋ ਗਿਆ। ਇਸ ਕਰਕੇ ਇੱਥੇ ਫੌਜੀ ਸਾਰੀ ਗੁਰਦੁਆਰੇ ਦੀ ਦੇਖਭਾਲ ਕਰਦੇ ਆ। ਇਹ ਕੇਰਲਾ ਦੀ ਰਾਜਧਾਨੀ ਤੁਰੰਤ, ਤੁਰੰਤ ਬੋਲਦੇ ਨੇ, ਤੁਰੰਤ ਰਾਜਧਾਨੀ ਕੇਰਲਾ ਦੀ। ਇੱਥੇ ਨਾ ਕੋਈ ਸਿੱਖ ਹੀ ਰਹਿੰਦਾ ਤੇ ਫੌਜੀ ਇਹਨਾਂ ਦੀ ਦੇਖਭਾਲ ਕਰਦੇ ਆ। ਫੌਜ ਦੇ ਅੰਦਰ ਹੈ ਗੁਰਦੁਆਰਾ। ਵਾਹਿਗੁਰੂ, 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 ਵਾਹਿਗੁਰੂ। ਗਰਮੀ ਬੜੀ ਹੀ ਹੈ। ਵਾਹਿਗੁਰੂ, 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 ਵਾਹਿਗੁਰੂ।